ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਸੜਕਾਂ ਤੇ ਕਣਕ ਰੱਖਣ ਲਈ ਮਜਬੂਰ ਹੈ, ਕਿਉਂਕਿ ਮੰਡੀ ਸਾਰੀ ਭਰ ਚੁੱਕੀ ਹੈ, ਪਰ ਖਰੀਦ ਦੀ ਰਫ਼ਤਾਰ ਬਹੁਤ ਹੀ ਜ਼ਿਆਦਾ ਢਿੱਲੀ ਹੈ। ਤੇ ਖਰੀਦ ਪਰਸੋਂ ਥੋੜ੍ਹੀ ਬਹੁਤੀ ਸ਼ੁਰੂ ਹੋਈ ਸੀ ਤੇ ਹੁਣ ਵੀ ਰਫ਼ਤਾਰ ਬੜੀ ਢਿੱਲੀ ਹੈ। ਇਸ ਬਾਬਤ ਜਦ ਸ੍ਰੀ ਹਰਪ੍ਰੀਤ ਸਿੰਘ ਜੀ ਸੂਦਨ, ਡਿਪਟੀ ਕਮਿਸ਼ਨਰ ਮੁਕਤਸਰ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਮੈਂ ਮਹਿਕਮੇ ਵਾਲਿਆਂ ਨੂੰ ਕਹਿ ਦਿੱਤਾ ਹੈ ਕਿ ਉਹ ਜਲਦੀ ਹੀ ਕਣਕ ਦੀ ਖਰੀਦ ਕਰਨਗੇ। ਅੱਜ ਤਹਿਸੀਲਦਾਰ ਸਾਹਿਬ ਮਲੋਟ, ਨੋਡਲ ਅਫਸਰ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਦਿਲਾਸਾ ਹੀ ਦਵਾਇਆ। ਪਨਗ੍ਰੇਨ ਦੀ ਖਰੀਦ ਇੱਥੇ ਤਿੰਨ ਲੱਖ ਗੱਟਾ ਹੈ ਤੇ ਮਾਰਕਫੈੱਡ ਦੀ ਜੋ ਖਰੀਦ ਹੈ ਉਹ ਚਾਲੀ ਹਜ਼ਾਰ ਗੱਟਾ ਹੈ। ਤੇ ਪਨਗ੍ਰੇਨ ਦੀ ਜੋ ਮੈਡਮ ਇੰਸਪੈਕਟਰ ਅਨੀਤਾ ਰਾਣੀ ਜੀ, ਜਿਨ੍ਹਾਂ ਦੀ ਇੱਥੇ ਡਿਊਟੀ ਹੈ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਜੋ ਮੋਇਸਚਰ ਬਾਰਾਂ ਪਰਸੈਂਟ ਆਉਂਦਾ ਹੈ ਤਾਂ ਉਹ ਅਸੀਂ ਖਰੀਦ ਕਰ ਰਹੇ ਹਾਂ। ਤੇ ਆੜ੍ਹਤੀਆਂ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਬਹੁਤ ਘੱਟ ਢੇਰੀਆਂ ਖਰੀਦੀਆਂ ਜਾਂਦੀਆਂ ਹਨ, ਇਸ ਲਈ ਖਰੀਦ ਬੜੀ ਸੁਸਤ ਹੈ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਣਕ ਹੁਣ ਜੋ ਆ ਰਹੀ ਹੈ ਇਹ ਤਾਂ ਬਿਲਕੁਲ ਸੁੱਕੀ ਆ ਰਹੀ ਹੈ ਤੇ ਕਣਕ ਤਾਂ ਬਿਲਕੁਲ ਸੁੱਕ ਚੁੱਕੀ ਹੈ, ਪਰ ਮਹਿਕਮਾ ਜਿਹੜਾ ਕਣਕ ਖਰੀਦ ਨਹੀਂ ਰਿਹਾ ਤੇ ਇਸ ਕਰਕੇ ਜਿਹੜੀ ਕਣਕ ਹੈ ਇਹ ਜ਼ਿਆਦਾ ਆ ਗਈ ਹੈ। ਤੇ ਅੱਜ ਸੜਕਾਂ ਭਰ ਰਹੀਆਂ, ਭਰੀਆਂ ਪਈਆਂ, ਤੇ ਕੱਲ੍ਹ ਨੂੰ ਤਾਂ ਆਪਾਂ ਵੇਖਾਂਗੇ ਕਿਤੇ ਵੀ ਕਣਕ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ ਤੇ ਮੰਡੀ ਸਾਰੀ ਭਰ ਜਾਣੀ ਹੈ। ਪਰ ਖਰੀਦ ਦੀ ਜਿਹੜੀ ਰਫ਼ਤਾਰ ਹੈ ਉਹ ਬਿਲਕੁਲ ਸੁਸਤ ਹੈ ਤੇ ਖਰੀਦ ਦੀ ਰਫ਼ਤਾਰ ਤੇਜ਼ ਕੀਤੀ ਜਾਣੀ ਚਾਹੀਦੀ ਹੈ, ਫਿਰ ਹੀ ਇਹ ਮੰਡੀ ਜਿਹੜੀ ਖਾਲੀ ਹੋ ਸਕਦੀ ਹੈ, ਨਹੀਂ ਤਾਂ ਮੰਡੀ ਦੇ ਵਿੱਚ ਬਿਲਕੁਲ ਵੀ ਲੰਘਣ ਨੂੰ ਵੀ ਜਗ੍ਹਾ ਨਹੀਂ ਬਚਣੀ। ਇਹ ਅੱਜ ਦੀਆਂ ਤਸਵੀਰਾਂ ਮੰਡੀ ਦੀਆਂ ਤੇ ਬੇਨਤੀ ਹੈ ਕਿ ਕਣਕ ਦੀ ਖਰੀਦ ਕੀਤੀ ਜਾਵੇ।